ਹੁਣ ਕੋਹਲੀ ਹਸਪਤਾਲ E M C group ਦੀ ਇਕਾਈ ਬਣ ਗਿਆ ਹੈ। ਧਾਰੀਵਾਲ ਵਿੱਚ ਪਹਿਲੀ ਵਾਰ ਆਈ ਸੀ ਯੂ ਦੀ ਕੀਤੀ ਗਈ ਸ਼ੁਰੂਆਤ। ਇਸ ਆਈ ਸੀ you complex ਦਾ ਉਦਘਾਟਨ ਡਾਕਟਰ ਭਾਰਤ ਭੂਸ਼ਣ, ਸਿਵਲ ਸਰਜਨ ਗੁਰਦਾਸਪੁਰ ਵੱਲੋਂ ਕੀਤਾ ਗਿਆ। ਉਦਘਾਟਨ ਕਰਨ ਤੋਂ ਪਹਿਲਾਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਅਤੇ ਕੀਰਤਨ ਕੀਤਾ ਗਿਆ। ਉਦਘਾਟਨ ਸਮਾਰੋਹ ਵਿੱਚ ਧਾਰੀਵਾਲ ਦੇ ਆਸ-ਪਾਸ ਦੇ ਪ੍ਰਮੁੱਖ ਡਾਕਟਰ ਅਤੇ ਮੋਤਬਰ ਲੋਕ ਮੌਜੂਦ ਸਨ। ਇਸ ਮੌਕੇ ਤੇ ਕੋਹਲੀ ਹਸਪਤਾਲ ਆਈ ਸੀ ਯੂ ਸਾਰੇ ਆਧੁਨਿਕ ਯੰਤਰਾਂ ਨਾਲ ਲੈਸ ਕੀਤਾ ਗਿਆ ਹੈ ਅਤੇ ਕਿਸੇ ਵੀ ਪ੍ਰਕਾਰ ਦੀ ਐਮਰਜੈਂਸੀ ਦੇ ਲਈ ਪੂਰੀ ਤਰ੍ਹਾਂ ਤਿਆਰ ਹੈ। ਇਸ ਹਸਪਤਾਲ ਦੇ ਵਿੱਚ ਸੱਪ ਦੇ ਕੱਟਣ ਦਾ ਇਲਾਜ, ਜ਼ਹਿਰੀਲੇ ਪਦਾਰਥ ਦਾ ਸੇਵਨ ਕਰਨ ਦਾ ਇਲਾਜ, ਟਰੋਮਾ ਕੇਸ ਅਤੇ ਹੋਰ ਬਹੁਤ ਸਾਰੀਆਂ ਬਿਮਾਰੀਆਂ ਦਾ ਇਲਾਜ ਕੀਤਾ ਜਾਵੇਗਾ। ਇਹ ਹਸਪਤਾਲ ਚੌਵੀ ਘੰਟੇ ਐਮਰਜੈਂਸੀ ਸੇਵਾਵਾਂ ਨਾਲ ਹੈ। ਇਸ ਹਸਪਤਾਲ ਦੇ ਵਿੱਚ ਲੈਬੋਰਟਰੀ, ਦਵਾਈਆਂ, ਐਂਬੂਲੈਂਸ ਦੀ ਸੁਵਿਧਾ ਵੀ ਮੌਜੂਦ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ E M C group director doctor Rishabh Arora ਨੇ ਦੱਸਿਆ ਕਿ ਹੁਣ ਤੁਹਾਨੂੰ ਇਲਾਜ ਕਰਾਉਣ ਵਾਸਤੇ ਸ਼ਹਿਰੋਂ ਬਾਹਰ ਅੰਮ੍ਰਿਤਸਰ ਜਾਣ ਦੀ ਲੋੜ ਨਹੀਂ, ਤੁਹਾਡੇ ਆਪਣੇ ਸ਼ਹਿਰ ਧਾਰੀਵਾਲ ਦੇ ਵਿੱਚ ਕੋਹਲੀ ਹਸਪਤਾਲ ਗਰੁੱਪ E M C ਖੁੱਲ ਗਿਆ ਹੈ, ਜਿੱਥੇ ਤੁਹਾਨੂੰ ਹਰ ਸਹੂਲਤ ਅਤੇ ਤਸੱਲੀ ਬਖਸ਼ ਇਲਾਜ ਬਹੁਤ ਹੀ ਘੱਟ ਖਰਚੇ ਵਿੱਚ ਕੀਤਾ ਜਾਵੇਗਾ। ਇਸ ਮੌਕੇ ਤੇ E M C group chairman Pawan Arora, E M C director doctor Rishabh Arora, civil surgeon Gurdaspur doctor Bharat Bhushan ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਇਲਾਕੇ ਦੇ ਡਾਕਟਰ ਅਤੇ ਮੋਹਤਬਰ ਲੋਕ ਮੌਜੂਦ ਰਹੇ। ਦੇਖੋ Tv news india ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਅੱਜ ਧਾਰੀਵਾਲ ਵਿਖੇ ਜਿਹੜਾ ਹੈ E M C group of ਜਿਹੜੇ ਹਸਪੀਟਲਸ ਹੈ, ਉਹਨਾਂ ਦੇ ਵਿੱਚ ਹੋਰ ਐਡ ਹੁੰਦੇ ਹੋਏ ਆ, ਧਾਰੀਵਾਲ ਦੇ ਵਿੱਚ ਵੀ ਉਹਨਾਂ ਦਾ ਇੱਕ ਹਸਪੀਟਲ ਜਿਹੜਾ ਉਹਨਾਂ ਵੱਲੋਂ ਖੋਲ੍ਹਿਆ ਗਿਆ। ਇਹਦੇ ਲਈ ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੀ ਪਵਨ ਅਰੋੜਾ ਜੀ ਚੇਅਰਮੈਨ, ਉਹਨਾਂ ਦੇ ਬੇਟੇ ਰਿਸ਼ਭ ਜੀ, ਉਹਨਾਂ ਦੇ ਮੈਡਮ, ਉਹਨਾਂ ਦੇ ਡਾਕਟਰ ਦਾ ਸਾਰਿਆਂ ਦਾ ਧੰਨਵਾਦੀ ਵੀ ਉਹਨਾਂ ਨੇ ਮੈਨੂੰ ਬੁਲਾਇਆ ਇੱਥੇ ਇਹਦੀ ਓਪਨਿੰਗ ਵਾਸਤੇ। ਸਭ ਤੋਂ ਵੱਡੀ ਗੱਲ ਇਹ ਹੈ ਵੀ E M C hospital ਜਿਹੜਾ ਹੈ, ਬਹੁਤ ਸਾਡੇ ਏਰੀਏ ਦੇ ਵਿੱਚ ਹੋਰ ਵੀ ਜਗ੍ਹਾ ਦੇ ਉੱਤੇ ਸਾਰੀਆਂ ਹੈਲਥ ਸਰਵਿਸ ਜਿਹੜੀਆਂ ਦੇ ਰਿਹਾ ਹੈ। ਜਿਹੜਾ ਧਾਰੀਵਾਲ ਦਾ ਏਰੀਆ, ਖਾਸ ਕਰਕੇ ਇਹਦਾ ਏਰੀਆ ਜਿਹੜਾ ਬਹੁਤ ਰੂਰਲ ਏਰੀਆ ਹੈ, ਜਿਹਦੇ ਵਿੱਚ ਬਹੁਤ ਐਮਰਜੈਂਸੀ ਸਰਵਿਸ ਦੀ ਕਈ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਹੈ ਔਰ ਇਹ ਜਿਹੜੀਆਂ ਐਮਰਜੈਂਸੀ ਸਰਵਿਸ ਹੈ, ਹੁਣ ਪੂਰੀ ਤੌਰ ਦੇ ਉੱਤੇ ਜਿਹੜੀਆਂ ਸਾਰੀਆਂ ਇੱਥੇ E M C hospital ਦੇ ਵਿੱਚ ਟੈਕਲ ਹੋ ਜਾਣਗੀਆਂ। ਜਿੰਨੀਆਂ ਵੀ ਸਪੈਸ਼ਲਾਈਜ਼ ਸਰਵਿਸ ਹੈ ਜਿਹੜੀਆਂ ਕਿ ਇਹ ਹਸਪੀਟਲ ਕਰਕੇ ਸਾਰਿਆਂ ਨੂੰ ਇੱਥੇ ਮਿਲ ਜਾਣਗੀਆਂ, ਕੋਈ ਵੀ ਕਾਰਡੀਓਲੋਜੀ ਦੇ ਨਾਲ ਰਿਲੇਟਡ ਹੈ, ਨੈਫਰੋਲੋਜੀ ਦੇ ਨਾਲ ਰਿਲੇਟਡ ਹੈ, ਕੋਈ ਯੂਰੋਲੋਜੀ ਨਾਲ ਰਿਲੇਟਡ ਹੈ ਜਾਂ ਨਿਊਰੋ ਨਾਲ ਰਿਲੇਟਡ ਹੈ, ਸਾਰੀਆਂ ਸਰਵਿਸ ਅਵੇਲੇਬਲ ਹੋਣਗੀਆਂ, ਜਿਹਦੇ ਲਈ ਲੋਕਾਂ ਨੂੰ ਅੰਮ੍ਰਿਤਸਰ ਵਿਖੇ ਜਾਣਾ ਪੈਂਦਾ ਸੀ, ਦੂਰ ਦੂਰ ਦੇ ਲਈ ਆਪਣੀ ਟ੍ਰੀਟਮੈਂਟ ਲਈ ਜਾਣਾ ਪੈਂਦਾ ਸੀ। ਇਸ ਕਰਕੇ ਇਸ ਏਰੀਆ ਨੂੰ ਜਿੰਨੀਆਂ ਸਰਵਿਸ ਜਿਹੜੀਆਂ ਹੈਗੀਆਂ ਜਿਹੜੀ ਇੱਥੇ ਮਿਲਣਗੀਆਂ ਔਰ ਇਹਦਾ ਉਹ ਮੈਨੂੰ ਜੋ ਮੈਨੂੰ ਉਮੀਦ ਹੈ ਵੀ ਸਾਰੇ ਉਹਦਾ ਪ੍ਰੋਪਰ ਬੈਨੀਫਿਟ ਵੀ ਉਠਾਉਣਗੇ। ਔਰ ਸਭ ਤੋਂ ਜਿਹੜਾ ਜ਼ਰੂਰੀ ਇਹ ਹੈ ਕਿ ਡਾਕਟਰ ਸਾਹਿਬ ਜਿਹੜੇ ਇੱਥੇ ਹੈਗੇ, ਸਾਰੇ ਬੜੇ ਕੁਆਲੀਫਾਈਡ ਡਾਕਟਰਸ ਨੇ, ਜਿਨ੍ਹਾਂ ਵੱਲੋਂ ਕੋਈ ਵੀ ਸਰਵਿਸ ਦੇਣ 'ਚ ਪ੍ਰੋਬਲਮ ਨਹੀਂ ਹੈ ਔਰ ਹਸਪੀਟਲ ਦੇ ਵਿੱਚ ਸਾਰੀਆਂ ਹੀ ਸਰਵਿਸ ਜਿਹੜੀਆਂ ਪ੍ਰੋਪਰਲੀ ਇਕਵਿਪਡ ਹੈ, properly emergency, properly I C U, properly equipped ਹੈ ਔਰ ਕੋਈ ਵੀ ਕਿਸੇ ਕਿਸਮ ਦੀ ਜਿਹੜੀ ਹੈਗੀ ਹੈ ਲੋਕਾਂ ਦੇ ਲਈ ਪ੍ਰੋਬਲਮ ਨਹੀਂ ਆਏਗੀ ਔਰ ਮੈਨੂੰ ਉਮੀਦ ਹੈ ਵੀ ਲੋਕ ਇਹਦਾ ਫਾਇਦਾ ਉਠਾਉਣਗੇ ਔਰ ਸਾਰੀ ਸਰਵਿਸ ਜਿਹੜੀਆਂ ਵਾ ਕਿਤੇ ਜਾਣ ਦੀ ਬਜਾਏ ਇੱਥੇ ਹੀ ਆਪਣੀਆਂ ਅਵੇਲ ਕਰਨਗੇ।
ਲੱਗਦਾ ਕਿ ਸਾਬਤ ਹੋਣਗੀਆਂ ਧਾਰੀਵਾਲ ਦੇ ਵਿੱਚ ਈਐਮਸੀ ਦਾ ਗਰੁੱਪ ਦਾ?
thank you. ਜੋ ਧਾਰੀਵਾਲ ਦੇ ਵਿੱਚ ਇਹਦੇ ਆਉਣ ਦਾ ਮੀਲ ਪੱਥਰ ਜ਼ਰੂਰ ਸਾਬਤ ਹੋਏਗਾ। ਇਹ ਇਸ ਕਰਕੇ ਹੈਗਾ ਕਿਉਂਕਿ ਬਹੁਤ ਸਾਰੀਆਂ, ਤੁਹਾਨੂੰ ਵੀ ਪਤਾ ਵੀ ਸਪੈਸ਼ਲਾਈਜ਼ਡ ਸਰਵਿਸ ਜਿਹੜੀਆਂ ਇੱਥੇ ਅਵੇਲੇਬਲ ਨਹੀਂ ਹੈਗੀਆਂ। ਸਿਰਫ ਡਾਕਟਰ ਸਾਹਿਬ ਜਿੱਦਾਂ ਅੱਗੇ ਤੇ ਸਰਜਰੀ, ਕੁਝ ਮੈਡੀਸਨ ਦੀਆਂ ਪ੍ਰੋਬਲਮ ਹੈਗੀਆਂ, ਜਿਹੜੀਆਂ ਸਾਰੀਆਂ ਹੁਣ ਜਿਹੜੀਆਂ ਸਰਵਿਸ ਜਿਹੜੀਆਂ ਇੱਕ ਰੂਫ ਦੇ ਥੱਲੇ ਮਿਲਣੀਆਂ ਜਿਹੜੀਆਂ, ਇਹ ਜੋ ਮਰਜ਼ੀ ਹੈ, ਇਹਦਾ ਇੱਕ ਬੈਨੀਫਿਟ ਹੁੰਦਾ ਹੀ ਹੈ ਲੋਕਾਂ ਲਈ।
ਸਰ, ਏਰੀਏ ਦੇ ਵਿੱਚ ਕਿੰਨੇ ਜਿਹੜੇ ਆ ਪਿੰਡ ਜਿਹੜੇ ਆ, ਇਹਨਾਂ ਨੂੰ ਕਿਸ ਹਸਪੀਟਲ ਨੂੰ ਲੱਗਦੇ ਆ?
ਇਹਦੇ ਇਸ ਦੇਖੋ, ਪਿੰਡ ਦੇ ਬਹੁਤ ਸਾਰੇ ਆ ਇਹਦੇ ਵਿੱਚ ਜੋ ਮਿਨੀਮਮ ਹੈ। ਦੇਖੋ, ਇਹਦੇ ਵਾਸਤੇ ਹਸਪੀਟਲ ਲਈ ਪਿੰਡ ਦਾ ਕੋਈ ਇੰਨਾ ਦਾਇਰਾ ਨਹੀਂ ਹੁੰਦਾ, ਪਰ ਫਿਰ ਵੀ ਇਹਦੇ ਲਈ ਘੱਟੋ ਘੱਟ ਮੇਰੇ ਖਿਆਲ ਵਿੱਚ ਲਾਗੇ ਚਾਗੇ ਡੇਢ ਦੋ ਸੌ ਪਿੰਡ ਤੇ ਹੈ ਹੀ ਹੈ ਜਿਹੜਾ ਇਹਨੂੰ ਬਿਲਕੁਲ ਲਾਗੇ ਰਹਿਣਗੇ। ਪਰ ਕਿਸੇ ਵੀ ਹਸਪੀਟਲ ਤੇ ਜਾਣ ਲਈ ਕਿਸੇ ਵੀ ਕੋਈ ਪਿੰਡ ਦਾ ਦਾਇਰਾ ਨਹੀਂ ਹੁੰਦਾ, ਕੋਈ ਵੀ ਕਿਤੇ ਜਾ ਕੇ ਆਪਣੀ ਸਰਵਿਸ ਲੈ ਸਕਦਾ।
ਠੀਕ ਹੈ, ਕਿੰਨੀ ਕੁ ਜ਼ਰੂਰਤ ਹੈਗੀ ਸੀ ਜੀ?
ਮੇਰਾ ਨਾਮ ਡਾਕਟਰ ਰਿਸ਼ਵ ਅਰੋੜਾ ਹੈ ਜੀ, ਮੈਂ ਕ੍ਰਿਟੀਕਲ ਕੇਅਰ ਐਕਸਪਰਟ ਹਾਂ, ਆਈਸੀਯੂ ਦੇਖਦਾ। ਸੋ ਅੱਜ ਅਸੀਂ ਕੋਹਲੀ ਹਸਪੀਟਲ ਬੈਠੇ ਆ, ਜੋ ਕਿ ਧਾਰੀਵਾਲ ਵਿੱਚ ਹੈ, ਤੇ ਈਐਮਸੀ ਗਰੁੱਪ ਆਫ ਹਸਪੀਟਲਸ ਨੇ ਇਹਨੂੰ ਆਪਣੀ ਸੁਪਰ ਸਪੈਸ਼ਲਿਟੀ ਸਰਵਿਸਿਜ਼ ਦੇਣ ਵਾਸਤੇ ਓਵਰਟੇਕ ਕੀਤਾ ਹੈ। ਮੈਂ ਨਾਲ ਹੀ ਨਾਲ ਬਹੁਤ ਧੰਨਵਾਦੀ ਹਾਂ ਸਾਡੇ ਸਿਵਲ ਸਰਜਨ ਸਾਹਿਬ ਦਾ, ਜੋ ਕਿ ਅੱਜ ਸਾਡੇ ਵਿੱਚ ਮੌਜੂਦ ਨੇ, ਤੇ ਉਹਨਾਂ ਨੇ ਸਾਡੀ ਜਿਹੜੀ ਐਮਰਜੈਂਸੀ ਹੈ ਤੇ ਆਈਸੀਯੂ ਫੈਸਿਲਿਟੀ ਜਿਹੜੀ ਆਪਾਂ ਸਟਾਰਟ ਕੀਤੀ ਹੈ, ਉਹਦਾ ਉਦਘਾਟਨ ਕੀਤਾ ਹੈ। ਤੇ ਹੋਰ ਵੀ ਜਿਹੜੇ ਆਏ ਇੱਥੇ ਮਹਿਮਾਨ ਨੇ, ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ, ਤੇ ਜਿਹੜੀ ਸਾਰੀ ਮੀਡੀਆ ਅੱਜ ਇੱਥੇ ਪਹੁੰਚੀ ਹੋਈ ਹੈ, ਕਿਉਂਕਿ ਮੀਡੀਆ ਤੋਂ ਬਗੈਰ ਕਿਸੇ ਨੂੰ ਨਹੀਂ ਪਤਾ ਸੀ ਕੀ ਕੀ ਫੈਸਿਲਿਟੀ ਦੇ ਰਹੇ ਆ, ਤੇ ਮੈਂ ਤੁਹਾਡਾ ਵੀ ਬਹੁਤ ਧੰਨਵਾਦੀ ਹਾਂ। ਇੱਥੇ ਅਸੀਂ ਪਹਿਲਾਂ ਸਰਜਰੀ ਤਾਂ ਡਾਕਟਰ ਸਾਹਿਬ ਕਰ ਹੀ ਰਹੇ ਸੀ, ਹੁਣ ਨਾਲ ਦੇ ਨਾਲ ਅਸੀਂ ਐਮਰਜੈਂਸੀ ਫੈਸਿਲਿਟੀ ਵੀ ਸ਼ੁਰੂ ਕਰਤੀ ਹੈ। ਨਾਲ ਹੀ ਨਾਲ ਅਸੀਂ ਆਈਸੀਯੂ ਵੀ ਇੱਥੇ ਬਣਾਤਾ ਹੈ, ਜਿਹਦੇ ਲਈ ਡਾਕ- ਜਿਹੜੇ ਕ੍ਰਿਟੀਕਲ ਕੇਅਰ ਦੇ ਐਕਸਪਰਟ ਡਾਕਟਰ ਮੁਨੀਬ ਨੇ, ਉਹ ਰੋਜ਼ ਇੱਥੇ ਤੈਨਾਤ ਰਹਿੰਦੇ ਨੇ। ਤੇ ਬਹੁਤ ਹੀ ਵਧੀਆ, ਮੈਂ ਚਾਹੁੰਦਾ ਕਿ ਧਾਰੀਵਾਲ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਵੱਧ ਤੋਂ ਵੱਧ ਫੈਸਿਲਿਟੀ ਮਿਲੇ, ਕਿਉਂਕਿ ਧਾਰੀਵਾਲ ਆਉਂਦਾ ਤਾਂ ਗੁਰਦਾਸਪੁਰ ਡਿਸਟ੍ਰਿਕਟ 'ਚ ਹੀ ਹੈ। ਆਪਾਂ ਧਾਰੀਵਾਲ ਨੂੰ ਹੀ ਨਹੀਂ ਦੇਖਣਾ, ਅਸੀਂ ਹੋਰ ਵੀ ਜਿਹੜੇ ਪੀੜਤ ਨੇ, ਜਿਨ੍ਹਾਂ ਨੂੰ ਲੋੜ ਹੈ ਇਲਾਜ ਦੀ, ਉਹ ਸਾਰੇ ਇੱਥੇ ਹੁੰਮ ਹੁਮਾ ਕੇ ਪਹੁੰਚਣ ਤੇ ਆਪਣਾ ਇਲਾਜ ਕਰਾਉਣ।
ਉਹਨਾਂ ਦਾ ਸਵਾਗਤ ਹੈ ਔਰ ਮਿਹਰਬਾਨੀ ਵੀ ਹੈ ਕਿ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮੇਂ ਕੱਢਿਆ। ਔਰ ਮੈਂ ਆਪਣੇ ਸਿਵਲ ਸਰਜਨ ਸਾਹਿਬ, ਮਾਨਯੋਗ ਸਿਵਲ ਸਰਜਨ ਸਾਹਿਬ ਦਾ ਵੀ ਸਵਾਗਤ ਕਰਦਾ ਵਾਂ। ਉਹਨਾਂ ਨੇ ਆਪਣੀ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਅੱਜ ਇੱਥੇ ਆ ਕੇ ਐਮਰਜੈਂਸੀ ਔਰ ਆਈਸੀਯੂ ਦਾ ਉਦਘਾਟਨ ਕੀਤਾ ਹੈ। ਡਾਕਟਰ ਰਿਸ਼ਭ ਨੇ ਆਲਰੇਡੀ ਕਾਫੀ ਕੁਝ ਐਕਸਪਲੇਨ ਕਰ ਦਿੱਤਾ ਹੈ। ਸੋ ਬੇਸਿਕ ਜਿਹੜਾ ਸਾਡਾ ਜਿਹੜਾ ਪਰਪਸ ਹੈ ਧਾਰੀਵਾਲ ਹਸਪੀਟਲ ਐਮਰਜੈਂਸੀ ਖੋਲ੍ਹਣ ਦਾ, ਉਹ ਸਾਡਾ ਇੱਕ ਪਾਲਿਸੀ ਦਾ ਪਾਰਟ ਹੈਗਾ। ਅਸੀਂ ਅੰਮ੍ਰਿਤਸਰ ਦੇ ਵਿੱਚ ਆਲਰੇਡੀ ਜਿਹੜੇ ਆ ਪੰਜ ਹਸਪੀਟਲ ਚਲਾ ਰਹੇ ਆ। ਬਟਾਲਾ ਹਸਪੀਟਲ ਚੱਲ ਰਿਹਾ, ਜਲੰਧਰ ਚੱਲ ਰਿਹਾ, ਧਾਰੀਵਾਲ, ਗੁਰਦਾਸਪੁਰ, ਪਠਾਨਕੋਟ, ਇਹ ਸਾਰੇ ਸਾਡੇ ਸੁਪਰਵਿਜ਼ਨ ਚ, ਸਾਡੇ ਅੰਡਰ ਚੱਲ ਰਹੇ ਆ। ਔਰ ਸਾਡਾ ਏਮ ਇੱਕੋ ਹੀ ਹੈ ਕਿ ਅਸੀਂ ਜਿੱਥੇ ਵੀ ਸ਼ਹਿਰ 'ਚ ਜਾਣਾ, ਉਹਦਾ ਨਾਮ ਇਸ ਕਰਕੇ ਪੈਦਾ ਹੋਣਾ ਕਿ ਅਸੀਂ ਟਰਸ਼ਰੀ ਕੇਅਰ ਸੈਂਟਰ ਨੂੰ ਕਹਾਉਂਦੇ ਆ। ਟਰਸ਼ਰੀ ਕੇਅਰ ਸੈਂਟਰ 'ਚ ਮੈਂ ਤੁਹਾਨੂੰ ਪੰਜਾਬੀ ਦੱਸ ਦੇਣਾ ਕਿ ਜਦੋਂ ਮਰੀਜ਼ ਨੂੰ ਜਵਾਬਾ ਹੋਇਆ ਹੁੰਦਾ ਨਾ ਕਿਸੇ ਵੀ ਇਹ ਮੇਰੇ ਵੱਸ ਦੀ ਗੱਲ ਨਹੀਂ ਹੈ, ਉਹਨੂੰ ਕਹਿੰਦੇ ਟਰਸ਼ਰੀ ਕੇਅਰ। ਟਰਸ਼ਰੀ ਕੇਅਰ ਦੇ ਵਿੱਚ ਸਾਡਾ ਨਾਮ ਇਸ ਕਰਕੇ ਹੈ ਕਿ we have I C U facility, we have equipment facility, ਜਿਹਦੇ ਨਾਲ ਪੇਸ਼ੈਂਟ ਜਿਹੜੇ ਸਿੱਕ ਹੋਏ ਹੁੰਦੇ ਆ, ਜਵਾਬਾ ਮਿਲਿਆ ਹੁੰਦਾ, ਸਾ- ਅਸੀਂ ਉਹੀ ਮੋਸਟਲੀ ਟ੍ਰੀਟ ਕਰਦੇ ਹਾਂ।
ਸੋ ਹਸਪੀਟਲ ਚਲਾਉਣਾ ਜਿਹੜਾ ਉਹ ਕੋਈ ਖੋਲ੍ਹਣਾ ਇੱਕ ਬੜੀ ਵੱਡੀ ਗੱਲ ਨਹੀਂ ਹੈ, ਲੇਕਿਨ ਹਸਪੀਟਲ ਦੇ ਵਿੱਚ ਫੈਸਿਲਿਟੀ ਦੇਣੀ, ਲੋਕਾਂ ਦਾ ਲੋਕਾਂ ਨੂੰ ਸੇਵਾ ਕਰਨਾ ਜਿਹੜਾ ਐਮਰਜੈਂਸੀ ਪੈਣ ਤੇ, ਉਹ ਇੱਕ ਬੜੀ ਵੱਡੀ ਗੱਲ ਹੈ। ਸੋ ਅਸੀਂ ਅਹ, ਸਾਡੀ ਜਿਹੜੀ ਕੋਸ਼ਿਸ਼ ਹੈ, ਧਾਰੀਵਾਲ ਚ ਆਲਰੇਡੀ ਅਸੀਂ ਚਾਰ ਪੰਜ ਮਹੀਨੇ ਤੋਂ ਜਿਹੜਾ ਚਲਾ ਰਹੇ ਹਾਂ ਔਰ ਅਸੀਂ ਇਹਨੂੰ ਇਸ ਕਰਕੇ ਪਹਿਲੇ ਇਹਨੂੰ ਐਮਰਜੈਂਸੀ ਨੂੰ ਆਈਸੀਯੂ ਪ੍ਰਮੋਟ ਨਹੀਂ ਕੀਤਾ, because system ਪੂਰਾ ਹੋ ਜਾਵੇ, ਅਸੀਂ ਸਿਸਟਮ ਦੇ ਅਨੁਸਾਰ ਸਾਰਾ ਕੰਮ ਕਰਾ ਕੇ ਚੱਲਣਾ ਹੈ।
ਡਾਕਟਰ ਐਂਡ ਟੀਮ ਨੂੰ ਕਿੱਦਾਂ?